ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਰਾਜਸਥਾਨ ਦੀ ਫੇਮਸ ਡਿਸ਼, ਜੋ ਕਿ ਹੈ ਦਾਲ ਢੋਕਲੀ ਦੀ ਡਿਸ਼। ਬਹੁਤ ਵਧੀਆ ਰੈਸਪੀ ਹੈਗੀ ਹੈ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਔਰ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਏਗੀ। ਅਗਰ ਤੁਹਾਨੂੰ ਰੈਸਪੀ ਪਸੰਦ ਆਉਂਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਸਭ ਤੋਂ ਪਹਿਲਾਂ ਆਪਾਂ ਅਰਹਰ ਦੀ ਦਾਲ ਲੈ ਲੈਣੀ ਹੈ। ਮੈਂ ਇੱਕ ਕੌਲੀ ਅਰਹਰ ਦੀ ਦਾਲ ਲਿੱਤੀ ਹੈ। ਦਾਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਚਾਰ ਤੋਂ ਪੰਜ ਵਾਰੀ ਧੋ ਕੇ, ਉਸ ਤੋਂ ਬਾਅਦ ਅੱਧੇ ਘੰਟੇ ਵਾਸਤੇ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਕੁੱਕਰ ਦੇ ਵਿੱਚ ਦਾਲ ਨੂੰ ਪਕਾ ਲਾਂਗੇ। ਅੱਧਾ ਘੰਟਾ ਪਹਿਲਾਂ ਆਪਾਂ ਪਾਣੀ 'ਚ ਭਿਓ ਕੇ ਰੱਖਣਾ ਵਾ ਇਹਨੂੰ। ਹੁਣ ਅਸੀਂ ਦਾਲ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਆਪਾਂ ਕੁੱਕਰ ਦੇ ਵਿੱਚ ਪਾ ਦੇਣਾ ਵਾ। ਦੇਖੋ, ਆਪਾਂ ਦਾਲ ਪਾ ਦਿੱਤੀ ਹੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ।
ਜਿੰਨੀ ਆਪਾਂ ਦਾਲ ਲਿੱਤੀ ਹੈ, ਉਸ ਤੋਂ ਆਪਣਾ ਦੋ ਗੁਣਾ ਅਸੀਂ ਤੇ ਪਾਣੀ ਪਾ ਦੇਣਾ ਇਹਦੇ 'ਚ। ਜਿਵੇਂ ਇੱਕ ਕੌਲੀ ਆਪਾਂ ਦਾਲ ਲਿੱਤੀ ਹੈ, ਆਪਾਂ ਇਹਦੇ ਵਿੱਚ ਦੋ ਕੌਲੀਆਂ ਦੇ ਵਿੱਚ ਪਾਣੀ ਪਾ ਦੇਣੀਆਂ ਨੇ। ਆਪਾਂ ਇੰਨਾ ਪਾਣੀ ਪਾਉਣਾ ਕਿ ਸਾਡੀ ਦਾਲ ਚੰਗੀ ਤਰੀਕੇ ਨਾਲ ਡੁੱਬ ਜਾਵੇ। ਨੋਰਮਲ ਜਿਵੇਂ ਆਪਾਂ ਦਾਲ ਬਣਾ ਕੇ ਤਿਆਰ ਕਰਦੇ ਹਾਂ, ਬਸ ਬਿਲਕੁਲ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਨੀ ਹੈ। ਇਹ ਦੇਖੋ, ਆਪਾਂ ਜਿੰਨੀ ਸਾਡੀ ਦਾਲ ਹੈ ਉਸ ਤੋਂ ਦੁੱਗਣਾ ਅਸੀਂ ਇਹਦੇ 'ਚ ਪਾਣੀ ਪਾ ਦਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਮੈਂ ਇੱਕ ਚਮਚ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਨਮਕ ਪਾ ਸਕਦੇ ਹੈਗੇ ਹੋ। ਤੇ ਹੁਣ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਹਲਦੀ ਪਾਉਣ ਨਾਲ ਕੀ ਕਲਰ ਵਧੀਆ ਆ ਜਾਂਦਾ, ਜਾਂ ਪਹਿਲਾਂ ਆਪਾਂ ਹਲਦੀ ਪਾ ਦਾਂਗੇ ਤੇ ਹਲਦੀ ਸਾਡੀ ਪੱਕ ਵੀ ਜਾਂਦੀ ਹੈਗੀ ਹੈ। ਅੱਧੀ ਚਮਚ ਮੈਂ ਇਹਦੇ ਵਿੱਚ ਹਲਦੀ ਪਾਈ ਹੈਗੀ ਹੈ। ਬਸ ਆਪਾਂ ਇਸ ਟਾਈਮ ਇੰਨਾ ਹੀ ਸਮਾਨ ਪਾਉਣਾ ਹੈ। ਤੇ ਹੁਣ ਅਸੀਂ ਇੱਕ ਟਮਾਟਰ ਕੱਟ ਕੇ, ਜਿਹਨੂੰ ਰਫਲੀ ਕੱਟ ਕਰਕੇ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਟਮਾਟਰ ਤੁਸੀਂ ਇਸ ਟਾਈਮ ਪਾਣਾ ਆਪਸ਼ਨਲ ਹੈ, ਤੁਸੀਂ ਚਾਹੇ ਤੜਕੇ ਦੇ ਵਿੱਚ ਵੀ ਪਾ ਸਕਦੇ ਹੋ, ਪਰ ਇਸ ਤਰੀਕੇ ਨਾਲ ਟਮਾਟਰ ਅਗਰ ਤੁਸੀਂ ਪਹਿਲਾਂ ਪਾ ਦੋਗੇ ਤਾਂ ਸਬਜ਼ੀ ਦਾ, ਦਾਲ ਦਾ ਟੇਸਟ ਜੋ ਹੈ ਜੋ ਬਹੁਤ ਵਧੀਆ ਹੋ ਜਾਂਦਾ ਵੈ। ਬਾਕੀ ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਤੜਕੇ ਦੇ ਵਿੱਚ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਕੁੱਕਰ ਬੰਦ ਕਰਕੇ ਚਾਰ ਤੋਂ ਪੰਜ ਸੀਟੀਆਂ ਆਉਣ ਦੇਣੀਆਂ ਨੇ। ਹੁਣ ਆਪਾਂ ਢੋਕਲੀ ਦੀ ਤਿਆਰੀ ਕਰ ਲਾਂਗੇ। ਮੈਂ ਇੱਕ ਕੌਲੀ ਕਣਕ ਦਾ ਆਟਾ ਲਿੱਤਾ ਵੈ, ਨੋਰਮਲ ਆਟਾ ਆਪਾਂ ਲਿੱਤਾ ਵੈ।
ਹੁਣ ਆਟੇ ਲੈਣ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਵੇਸਣ ਪਾ ਦਾਂਗੇ। ਇੱਕ ਕੌਲੀ ਅਗਰ ਤੁਸੀਂ ਆਟਾ ਲਿੱਤਾ ਵੈ ਤੇ ਉਹਦੇ ਵਿੱਚ ਤੁਸੀਂ ਇੱਕ ਕੜਛੀ ਤੁਸੀਂ ਇਹਦੇ ਵਿੱਚ ਵੇਸਣ ਪਾਉਣਾ ਵੈ। ਆਪਾਂ ਵੇਸਣ ਵੀ ਲੈ ਲਿੱਤਾ ਇਹਦੇ ਵਿੱਚ। ਇਹ ਦੇਖੋ, ਨੋਰਮਲ ਜਿਹੜੀ ਆਪਣੀ ਕੜਛੀ ਹੁੰਦੀ ਹੈ ਉਹ ਲਿੱਤੀ ਹੈ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਲੈ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਹੁਣ ਅਸੀਂ ਇਹਦੇ ਵਿੱਚ ਜਵੈਣ ਪਾ ਦਾਂਗੇ। ਮੈਂ ਇੱਕ ਚਮਚ ਇਹਦੇ ਵਿੱਚ ਜਵੈਣ ਪਾਈ ਹੈਗੀ ਹੈ। ਆਪਾਂ ਕੋਈ ਵੀ ਵੇਸਣ ਦੀ ਆਪਾਂ ਚੀਜ਼ ਬਣਾਉਂਦੇ ਹਾਂ, ਉਹਦੇ 'ਚ ਆਪਾਂ ਜਵੈਣ ਜ਼ਰੂਰ ਪਾਉਂਦੇ ਹੈਗੇ ਹਾਂ, ਕਿਉਂਕਿ ਜਵੈਣ ਪਾਉਣ ਨਾਲ ਆਪਾਂ ਨੂੰ ਵੇਸਣ ਜੋ ਹੈਵੀ ਨਹੀਂ ਲੱਗਦਾ ਹੈਗਾ ਵੈ, ਆਪਾਂ ਨੂੰ ਵੇਸਣ ਪਚ ਜਾਂਦਾ ਜਲਦੀ। ਹੁਣ ਅਸੀਂ ਇਹਦੇ ਵਿੱਚ ਅੱਧੀ ਚਮਚ ਇਹਦੇ ਵਿੱਚ ਅਸੀਂ ਲਾਲ ਮਿਰਚ ਪਾਈ ਹੈਗੀ ਹੈ। ਇਹ ਬਹੁਤ ਘੱਟ ਮਸਾਲੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਚਾਹੇ ਤੇ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਮੈਂ ਇਹਦੇ ਵਿੱਚ ਹਲਦੀ ਪਾਉਣਾ ਭੁੱਲ ਗਈ ਸੀ, ਤੁਸੀਂ ਹਲਦੀ ਜ਼ਰੂਰ ਪਾ ਲੈਣਾ ਇਹਦੇ ਵਿੱਚ, ਇੱਕ ਚਮਚ ਹਲਦੀ ਪਾ ਲੈਣਾ। ਅਤੇ ਮੈਂ ਹੁਣ ਅਸੀਂ ਇਹਦੇ ਵਿੱਚ ਕੁਕਿੰਗ ਆਇਲ ਪਾ ਰਹੇ ਹੈਗੇ ਹਾਂ। ਮੈਂ ਡੇਢ ਕੜਛੀ ਇਹਦੇ ਵਿੱਚ ਕੁਕਿੰਗ ਆਇਲ ਪਾਇਆ ਵੈ। ਕੁਕਿੰਗ ਆਇਲ ਤੁਸੀਂ ਜੋ ਯੂਜ਼ ਕਰਦੇ ਹੋ, ਤੁਸੀਂ ਉਹ ਪਾ ਸਕਦੇ ਹੈਗੇ ਹੋ। ਇਹਦੇ ਨਾਲ ਕੀ ਹੈ, ਜੋ ਸਾਡੇ ਢੋਕਲੇ ਹੈ ਉਹ ਸੌਫਟ ਬਣਦੇ ਨੇ। ਹੁਣ ਅਸੀਂ ਇਹਨਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਸਿੰਪਲ ਹੱਥਾਂ ਨਾਲ ਮਿਕਸ ਕਰਾਂਗੇ ਇਹਨੂੰ। ਉਸ ਤੋਂ ਬਾਅਦ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲੈਣਾ ਹੈ। ਆਪਾਂ ਇਹਨੂੰ ਜ਼ਿਆਦਾ ਸਖਤ ਨਹੀਂ ਕਰਨਾ ਅਤੇ ਜ਼ਿਆਦਾ ਢਿੱਲਾ ਵੀ ਨਹੀਂ ਕਰਨਾ, ਜੋ ਮੀਡੀਅਮ ਦੇ ਵਿੱਚ ਹੁੰਦਾ ਅਸੀਂ ਉਸ ਤਰੀਕੇ ਨਾਲ ਨੋਰਮਲ ਆਟਾ ਗੁੰਨਣਾ ਆਪਾਂ ਨੇ। ਇਹ ਦੇਖੋ, ਹੁਣ ਆਪਾਂ ਹਲਕਾ ਹਲਕਾ ਪਾਣੀ ਪਾ ਕੇ ਇਹਨੂੰ ਗੁੰਨ ਲਾਂਗੇ। ਜਿਵੇਂ ਨੋਰਮਲ ਆਪਾਂ ਰੋਟੀਆਂ ਦਾ ਆਟਾ ਗੁੰਨਦੇ ਹਾਂ ਨਾ, ਉਸੇ ਤਰੀਕੇ ਨਾਲ ਗੁੰਨਣਾ, ਪਰ ਉਸ ਤੋਂ ਥੋੜ੍ਹਾ ਜਿਹਾ ਆਪਾਂ ਟਾਈਟ ਗੁੰਨਣਾ ਹੈਗਾ ਵੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਇਹ ਦੇਖੋ, ਆਪਾਂ ਆਟਾ ਗੁੰਨ ਲਿੱਤਾ ਵੈ। ਇਹ ਦੇਖੋ, ਆਪਾਂ ਇੰਨਾ ਹੀ ਆਟਾ ਨਰਮ ਰੱਖਣਾ ਵੈ, ਜ਼ਿਆਦਾ ਨਾ ਨਰਮ ਕਰਨਾ, ਨਾ ਜ਼ਿਆਦਾ ਟਾਈਟ ਕਰਨਾ ਵੈ। ਹੁਣ ਅਸੀਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ ਸਾਈਡ 'ਤੇ।
ਦਸ ਮਿੰਟ ਹੋ ਚੁੱਕੇ ਨੇ। ਉਸ ਤੋਂ ਬਾਅਦ ਆਪਾਂ ਦੁਬਾਰਾ ਆਟੇ ਨੂੰ ਮੁੱਕੀ ਮਾਰ ਲੈਣੀ ਹੈਗੀ ਹੈ, ਤਾਂ ਕਿ ਜੋ ਸਾਡਾ ਆਟਾ ਹੈ ਸੌਫਟ ਹੋ ਜਾਵੇ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਦੁਬਾਰਾ ਆਪਾਂ ਇਹਨੂੰ ਮੁੱਕੀ ਮਾਰ ਕੇ ਆਪਾਂ ਗੁੰਨ ਲੈਣਾ ਹੈਗਾ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਆਪਾਂ ਇੱਕ ਵੱਡਾ ਸਾਰਾ ਪੇੜਾ ਬਣਾ ਕੇ ਆਪਾਂ ਨੂੰ ਤਿਆਰ ਕਰਾਂਗੇ। ਇਹ ਦੇਖੋ, ਵੱਡਾ ਪੇੜਾ ਲਿੱਤਾ ਹੈ ਆਪਾਂ ਇਹਨੂੰ, ਤਾਂ ਕਿ ਸਾਡੀ ਜੋ ਰੋਟੀ ਹੈ ਉਹ ਬਹੁਤ ਵੱਡੀ ਬਣੇ। ਤੁਸੀਂ ਦੇਖ ਲੈਣਾ ਸੀ ਫਿਰ ਕਿੰਨੀ ਆਪਾਂ ਵੱਡੀ ਰੋਟੀ ਬਣਾਉਣੀ ਹੈਗੀ ਹੈ। ਇਹ ਦੇਖੋ, ਤੁਸੀਂ ਚਾਹੇ ਤੇ ਛੋਟਾ ਪੇੜਾ ਲੈ ਕੇ ਤੁਸੀਂ ਛੋਟੀ ਛੋਟੀ ਰੋਟੀਆਂ ਵੀ ਬਣਾ ਸਕਦੇ ਹੈਗੇ ਹੋ, ਕਿਉਂਕਿ ਉਸ ਤੋਂ ਬਾਅਦ ਤੇ ਆਪਾਂ ਕਟਿੰਗ ਹੀ ਕਰਨੀ ਹੈਗੀ ਹੈ। ਪਰ ਜੇ ਵੱਡੀ ਰੋਟੀ ਬਣਾ ਲਾਂਗੇ, ਆਪਣਾ ਕੰਮ ਜਲਦੀ ਹੋ ਜਾਂਦਾ ਵੈ। ਇਸ ਤਰੀਕੇ ਨਾਲ ਆਪਾਂ ਰੋਟੀ ਵੇਲ ਲੈਣੀ ਹੈ। ਤੁਸੀਂ ਦੇਖ ਸਕਦੇ ਹੋ, ਜਿੰਨਾ ਮੇਰਾ ਚਕਲਣਾ ਹੈ, ਮੈਂ ਓਨੀ ਵੱਡੀ ਰੋਟੀ ਆਪਾਂ ਬਣਾਈ ਹੈ। ਇਹਦੇ ਵਿੱਚ ਰੋਟੀ ਆਪਾਂ ਜ਼ਿਆਦਾ ਪਤਲੀ ਨਹੀਂ ਕਰਨੀ ਤੇ ਨਾ ਜ਼ਿਆਦਾ ਮੋਟੀ ਰੱਖਣੀ ਹੈ। ਵਿੱਚ ਵਾਲੇ ਜੋ ਸਾਈਜ਼ ਹੁੰਦਾ ਨਾ, ਉਹ ਆਪਾਂ ਉਹ ਰੱਖਣਾ ਹੈਗਾ ਵੈ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਆਪਾਂ ਵੇਲ ਲਿੱਤੀ ਹੈ ਰੋਟੀ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕਿੰਨੀ ਆਪਾਂ ਰੱਖੀ ਪਤਲੀ। ਇਹ ਦੇਖੋ, ਨਾ ਜ਼ਿਆਦਾ ਪਤਲੀ ਹੈ ਤੇ ਨਾ ਜ਼ਿਆਦਾ ਮੋਟੀ ਹੈ, ਬਸ ਇੰਨਾ ਹੀ ਰੱਖਣਾ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਮੈਂ ਇਹਨੂੰ ਚੌਰਸ ਪੀਸਾਂ 'ਚ ਕੱਟ ਰਹੀ ਹਾਂ। ਤੁਸੀਂ ਚਾਹੇ ਤੇ ਇਹਨੂੰ ਟ੍ਰਾਇੰਗਲ ਵੀ ਕੱਟ ਸਕਦੇ ਹੈਗੇ ਹੋ, ਚਾਹੇ ਤੇ ਤੁਸੀਂ ਡਾਇਮੰਡ ਸ਼ੇਪ 'ਚ ਕੱਟ ਸਕਦੇ ਹੋ, ਜਾਂ ਤੁਸੀਂ ਇਹਨੂੰ ਗੋਲ ਗੋਲ ਵੀ ਕੱਟ ਸਕਦੇ ਹੋ। ਗੋਲ ਤੁਸੀਂ ਜਿਵੇਂ ਕੋਈ ਵੀ ਬੋਤਲ ਦਾ ਢੱਕਣ ਲੈ ਲਓ, ਉਹਦੇ ਨਾਲ ਤੁਸੀਂ ਗੋਲ ਗੋਲ ਕਟਿੰਗ ਕਰ ਸਕਦੇ ਹੈਗੇ ਹੋ। ਮੈਂ ਇਸ ਤਰੀਕੇ ਨਾਲ ਚੱਕੂ ਦੇ ਨਾਲ ਜਾਂ ਤੁਸੀਂ ਕਟਰ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਇਹਨੂੰ ਕੱਟ ਲੈਣਾ ਵੈ। ਇਹ ਦੇਖੋ, ਸਿੰਪਲ ਤਰੀਕੇ ਨਾਲ ਇਹਦੀ ਕਟਿੰਗ ਹੋ ਜਾਂਦੀ ਹੈ ਕੀ ਹੈ, ਕੋਈ ਜ਼ਿਆਦਾ ਆਪਾਂ ਨੂੰ ਔਖਾ ਨਹੀਂ ਹੈਗਾ। ਇਹ ਦੇਖੋ, ਕਿੰਨੇ ਵੱਡੇ ਪੀਸ ਤੁਸੀਂ ਰੱਖਣੇ ਤੁਹਾਡੇ ਆਪਣੇ ਹਿਸਾਬ ਤੇ ਹੈਗਾ ਵੈ। ਮੈਂ ਇਸ ਤਰੀਕੇ ਨਾਲ ਕਟਰ ਦੇ ਨਾਲ ਕੱਟੀ ਜਾ ਰਹੀ ਹਾਂ। ਤੁਸੀਂ ਚੱਕੂ ਦੇ ਨਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਗੋਲ ਬਣਾਉਣਾ ਵੈ, ਤੁਸੀਂ ਬੋਤਲ ਦਾ ਢੱਕਣ ਵੀ ਲੈ ਸਕਦੇ ਹੋ, ਉਹਦੇ ਨਾਲ ਵੀ ਤੁਸੀਂ ਇਸ ਤਰੀਕੇ ਨਾਲ ਗੋਲ ਗੋਲ ਪੀਸ ਕਰਕੇ ਕੱਟ ਸਕਦੇ ਹੈਗੇ ਹੋ। ਜਿਵੇਂ ਦਾ ਤੁਹਾਨੂੰ ਸਾਈਜ਼ ਤੁਹਾਨੂੰ ਪਸੰਦ ਹੈ, ਤੁਸੀਂ ਉਸ ਤਰੀਕੇ ਦੀ ਸ਼ੇਪ ਵੀ ਬਣਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨੂੰ ਦੂਜੇ ਪਾਸੋਂ ਵੀ ਆਪਾਂ ਕੱਟ ਲਾਂਗੇ ਇਸ ਤਰੀਕੇ ਨਾਲ। ਦੇਖੋ, ਆਪਣੇ ਚਾਰੋਂ ਪਾਸੇ ਕੱਟ ਗਏ ਨੇ, ਚੌਰਸ ਚੌਰਸ ਆਪਾਂ ਪੀਸ ਕੱਟ ਲਿੱਤੇ ਨੇ। ਤੁਸੀਂ ਇਹਨੂੰ ਚਾਹੇ ਤੇ ਕੋਈ ਵੀ ਸ਼ੇਪ ਦੇ ਸਕਦੇ ਹੈਗੇ ਹੋ। ਇਹ ਦੇਖੋ, ਇਸ ਤਰੀਕੇ ਨਾਲ ਜੋ ਆਪਣੀ ਢੋਕਲੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਕਦੋਂ ਵੀ ਬਣਾ ਕੇ ਖਾ ਸਕਦੇ ਹੋ, ਰਾਤੀ ਡਿਨਰ ਦੇ ਵਿੱਚ ਵੀ ਇਹਨੂੰ ਖਾ ਸਕਦੇ ਹੋ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵੈ। ਹੁਣ ਆਪਾਂ ਇਹਦੇ ਸਾਰੇ ਪੀਸਿਸ ਇੱਕ ਇੱਕ ਅਲੱਗ-ਅਲੱਗ ਕਰਕੇ ਕੱਢ ਲੈਣੇ ਨੇ ਇਸ ਤਰੀਕੇ ਨਾਲ। ਇਹ ਦੇਖੋ, ਸਾਰੇ ਪੀਸ ਆਪਾਂ ਅਲੱਗ-ਅਲੱਗ ਕਰਕੇ ਕੱਟ ਕੇ ਇਹਦੇ ਵਿੱਚ ਰੱਖ ਲੈਣੇ ਨੇ।
ਇਹ ਦੇਖੋ, ਐਸੇ ਤਰੀਕੇ ਨਾਲ ਆਪਾਂ ਸਾਰੇ ਪੀਸ ਅਲੱਗ ਕਰ ਲੈਣੇ ਨੇ ਤੇ ਜੋ ਬਾਕੀ ਦਾ ਆਟਾ ਰਹਿ ਗਿਆ ਵਾ, ਅਸੀਂ ਉਹਦੇ ਵੀ ਰੋਟੀ ਵੇਲ ਕੇ ਇਸੇ ਤਰੀਕੇ ਨਾਲ ਪੀਸ ਕੱਟ ਲੈਣੇ ਨੇ। ਤੇ ਇਹ ਦੇਖੋ, ਸਾਡੀ ਜੋ ਦਾਲ ਹੈ ਉਹਨੂੰ ਵੀ ਸੀਟੀਆਂ ਆ ਚੁੱਕੀਆਂ ਨੇ, ਸਾਡੀ ਜੋ ਦਾਲ ਉਹ ਵੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਜੋ ਟਮਾਟਰ ਆਪਾਂ ਪਾਏ ਸੀਗੇ ਉਹ ਵੀ ਗਲ ਚੁੱਕਿਆ ਵਾ। ਇਹ ਦੇਖੋ, ਦਾਲ ਸਾਡੀ ਹੋ ਚੁੱਕੀ ਹੈ। ਹੁਣ ਆਪਾਂ ਇਹਦਾ ਤੜਕਾ ਵੀ ਤਿਆਰ ਕਰ ਲਾਂਗੇ। ਇਹ ਦੇਖੋ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਦਾਲ। ਹੁਣ ਅਸੀਂ ਕੜਾਈ ਲੈ ਲਿੱਤੀ ਹੈ, ਜਿਹਦੇ ਵਿੱਚ ਮੈਂ ਦੇਸੀ ਘਿਓ ਯੂਜ਼ ਕਰ ਰਹੀ ਤੜਕੇ ਵਾਸਤੇ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਉਹ ਕਰ ਸਕਦੇ ਹੈਗੇ ਹੋ। ਤੁਸੀਂ ਚਾਹੇ ਤੇ ਰਿਫਾਈਨਡ ਵੀ ਲੈ ਸਕਦੇ ਹੈਗੇ ਹੋ। ਸਾਡਾ ਘਿਓ ਵਿੱਚ ਮੈਂ ਤੜਕਾ ਲਗਾ ਰਹੀ ਹਾਂ। ਘਿਓ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਏ, ਉਸ ਤੋਂ ਬਾਅਦ ਆਪਾਂ ਤੜਕਾ ਤਿਆਰ ਕਰਾਂਗੇ। ਇਹ ਦੇਖੋ, ਜੋ ਸਾਡਾ ਘਿਓ ਹੈ ਉਹ ਮੈਲਟ ਹੋ ਚੁੱਕਿਆ ਵੈ, ਸਾਡਾ ਘਿਓ ਹੈ ਜੋ ਗਰਮ ਵੀ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਤੜਕਾ ਤਿਆਰ ਕਰ ਲਾਂਗੇ। ਹੁਣ ਮੈਂ ਇਹਦੇ ਵਿੱਚ ਜੀਰਾ ਪਾ ਰਹੀ ਹਾਂ। ਜੀਰਾ ਸਾਡਾ ਚੰਗੀ ਤਰ੍ਹਾਂ ਤੜਕ ਜਾਏ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਤੇਜ਼ ਪੱਤਾ ਪਾ ਦੇਣਾ ਹੈ। ਤੁਸੀਂ ਚਾਹੇ ਤੇ ਰਾਈ ਦਾ ਤੜਕਾ ਵੀ ਲਗਾ ਸਕਦੇ ਹੈਗੇ ਹੋ। ਹੁਣ ਸਾਡਾ ਜੋ ਚੰਗੀ ਤਰ੍ਹਾਂ ਤੜਕ ਜਾਵੇ ਜੀਰਾ ਤੇ ਤੇਜ਼ ਪੱਤਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਮੈਂ ਬਰੀਕ ਬਰੀਕ ਕੱਟ ਕੇ ਪਾ ਰਹੀ ਹੈਗੀ ਹਾਂ। ਮੈਂ ਇੱਕ ਪਿਆਜ਼ ਲਿੱਤਾ ਵਾ, ਜਿਹਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਵਾ। ਇਹ ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਜਿਵੇਂ ਆਪਾਂ ਨੋਰਮਲ ਦਾਲਾਂ ਨੂੰ ਤੜਕਾ ਲਾਉਂਦੇ ਹਾਂ, ਉਸੇ ਤਰੀਕੇ ਨਾਲ ਆਪਾਂ ਪਿਆਜ਼ ਪਾ ਕੇ ਉਸ ਤਰ੍ਹਾਂ ਭੁੰਨਣਾ ਵਾ। ਇਹ ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਵਾ, ਜਿੱਦਾਂ ਸਾਡੇ ਪਿਆਜ਼ ਦਾ ਜੋ ਕੱਚਾਪਨ ਨਹੀਂ ਖਤਮ ਹੋ ਜਾਂਦਾ ਤਾਂ ਤੱਕ ਆਪਾਂ ਇਹਨੂੰ ਭੁੰਨਾਂਗੇ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਇਹ ਦੇਖੋ, ਆਪਾਂ ਇਹਦਾ ਪਿਆਜ਼ਾਂ ਦਾ ਕੱਚਾਪਨ ਖਤਮ ਕਰਨਾ ਹੈ, ਕਲਰ ਨਹੀਂ ਚੇਂਜ ਕਰਨਾ ਹੈਗਾ ਆਪਾਂ ਇਹਨੂੰ। ਹੁਣ ਆਪਾਂ ਇਹਨੂੰ ਭੁੰਨੀ ਜਾਣਾ ਵਾ, ਧਨੀਆ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਤੇ ਹੁਣ ਅਸੀਂ ਇਹਦੇ ਵਿੱਚ ਅਦਰਕ ਪਾ ਦਾਂਗੇ। ਅਦਰਕ ਨੂੰ ਮੈਂ ਕੁੱਟ ਕੇ ਪਾ ਰਹੀ ਹੈਗੀ ਹਾਂ, ਤੁਸੀਂ ਚਾਹੇ ਤੇ ਇਹਨੂੰ ਪੇਸਟ ਵੀ ਬਣਾ ਸਕਦੇ ਹੋ ਇਹਦੀ। ਤੁਸੀਂ ਚਾਹੇ ਤੇ ਅਗਰ ਤੁਹਾਨੂੰ ਲਸਣ ਦਾ ਟੇਸਟ ਪਸੰਦ ਹੈ, ਤੁਸੀਂ ਲਸਣ ਵੀ ਪਾ ਸਕਦੇ ਹੋ ਇਹਦੇ ਵਿੱਚ, ਤੁਹਾਡੀ ਆਪਣੀ ਚੁਆਇਸ ਹੈਗੀ ਹੈ। ਲਸਣ ਪਾਣਾ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਗਰ ਸਕਿਪ ਕਰਨਾ ਚਾਹੁੰਦੇ ਹੋ ਤਾਂ ਸਕਿਪ ਕਰ ਸਕਦੇ ਹੈਗੇ ਹੋ। ਇਹ ਦੇਖੋ, ਸਾਡਾ ਜੋ ਪਿਆਜ਼ ਹੈ ਉਹ ਚੰਗੀ ਤਰੀਕੇ ਨਾਲ ਭੁੰਨਿਆ ਜਾ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਮੈਂ ਟਮਾਟਰਾਂ ਨੂੰ ਬਰੀਕ ਬਰੀਕ ਕੱਟ ਕੇ ਪਾ ਰਹੀ ਹਾਂ, ਤੁਸੀਂ ਚਾਹੇ ਤੇ ਉਹਦੀ ਪੇਸਟ ਵੀ ਬਣਾ ਕੇ ਪਾ ਸਕਦੇ ਹੈਗੇ ਹੋ। ਮੈਂ ਇਹਦੇ ਵਿੱਚ ਇੱਕ ਟਮਾਟਰ ਬਰੀਕ ਬਰੀਕ ਕੱਟ ਕੇ ਪਾ ਦਿੱਤਾ ਵਾ। ਦੇਖੋ, ਹੁਣ ਆਪਾਂ ਜਿੱਦਾਂ ਨਹੀਂ ਸਾਡਾ ਟਮਾਟਰ ਭੁੰਨਿਆ ਨਹੀਂ ਜਾਂਦਾ ਤਾਂ ਤੱਕ ਆਪਾਂ ਇਹਨੂੰ ਭੁੰਨਾਂਗੇ।
ਟਮਾਟਰ ਪਾਉਣ ਤੋਂ ਬਾਅਦ ਵਿੱਚ ਅੱਧੀ ਚਮਚ ਮੈਂ ਇਹ 'ਚ ਨਮਕ ਪਾਇਆ ਵੈ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਨਮਕ ਆਪਾਂ ਪਹਿਲਾਂ ਵੀ ਪਾਇਆ ਸੀਗਾ, ਤੇ ਇਸ ਕਰਕੇ ਤੁਸੀਂ ਹਿਸਾਬ ਨਾਲ ਹੀ ਨਮਕ ਪਾਉਣਾ ਵੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਲਾਲ ਮਿਰਚ ਪਾ ਰਹੇ ਹੈਗੇ ਹਾਂ। ਤੇ ਹੁਣ ਅਸੀਂ ਇਹਦੇ 'ਚ ਥੋੜ੍ਹੀ ਜਿਹੀ ਹਲਦੀ ਪਾ ਦਾਂਗੇ। ਹਲਦੀ ਵੀ ਤੁਸੀਂ ਥੋੜ੍ਹੀ ਪਾਣੀ ਹੈ, ਕਿਉਂਕਿ ਤੁਸੀਂ ਪਹਿਲਾਂ ਹਲਦੀ ਆਪਾਂ ਪਾਈ ਹੋਈ ਸੀਗੀ। ਆਪਾਂ ਹੁਣ ਅੱਧੀ ਚਮਚ ਇਹਦੇ 'ਚ ਹਲਦੀ ਪਾਈ ਹੈ। ਹਲਦੀ ਪਾਉਣ ਨਾਲ ਕੀ, ਤੜਕੇ 'ਚ ਦੁਬਾਰਾ ਪਾਉਣ ਨਾਲ ਕੀ ਰੰਗ ਸਬਜ਼ੀ ਦਾ ਵਧੀਆ ਆ ਜਾਂਦਾ ਵੈ, ਇਸ ਕਰਕੇ ਹਲਦੀ ਮੈਂ ਦੁਬਾਰਾ ਪਾਈ ਹੈ। ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ ਦੁਬਾਰਾ। ਇਹ ਦੇਖੋ, ਹੁਣ ਸਾਡੇ ਜੋ ਪਿਆਜ਼ ਹੈ ਤੇ ਟਮਾਟਰ ਹੈ ਸਾਡੇ ਗਲ ਚੁੱਕੇ ਨੇ। ਇਹ ਦੇਖੋ, ਆਪਾਂ ਇੰਨੀ ਦੇਰ ਹੀ ਕਰਨਾ ਵੈ। ਇਹ ਦੇਖੋ, ਸਾਡਾ ਜੋ ਤੜਕਾ ਹੈ ਉਹ ਤਿਆਰ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਜੋ ਦਾਲ ਬਣਾਈ ਸੀ ਉਹ ਦਾਲ ਪਾ ਦਾਂਗੇ ਇਹਦੇ ਵਿੱਚ। ਹੁਣ ਆਪਾਂ ਇਹ 'ਚ ਸਾਰੀ ਦਾਲ ਹੈ ਜੋ ਮਿਕਸ ਕਰ ਦਿੱਤੀ ਹੈ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਜੋ ਸਾਡਾ ਦਾਲ ਦਾ ਤੜਕਾ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਸਾਡੀ ਜੋ ਦਾਲ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਦਾਲ ਵਿੱਚ ਪਾਣੀ ਪਾ ਦਾਂਗੇ। ਆਪਾਂ ਦਾਲ ਵਿੱਚ ਪਾਣੀ ਇੱਕ ਤੋਂ ਡੇਢ ਗਲਾਸ ਪਾਣੀ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ। ਆਪਾਂ ਪਾਣੀ ਇਸ ਕਰਕੇ ਜ਼ਿਆਦਾ ਪਾਇਆ ਵੈ ਕਿਉਂਕਿ ਹੁਣ ਜੋ ਆਪਾਂ ਢੋਕਲੀ ਬਣਾ ਕੇ ਤਿਆਰ ਕੀਤੀ ਹੈ ਉਹ ਅਸੀਂ ਦਾਲ ਦੇ ਵਿੱਚ ਪਕਾਵਾਂਗੇ, ਇਸ ਕਰਕੇ ਆਪਾਂ ਪਾਣੀ ਜ਼ਿਆਦਾ ਪਾ ਦਿੱਤਾ ਵੈ। ਅਤੇ ਆਪਾਂ ਹੁਣ ਇਹਦੇ ਵਿੱਚ ਢੋਕਲੀ ਨੂੰ ਪਕਾਵਾਂਗੇ। ਤੁਸੀਂ ਚਾਹੇ ਤੇ ਜਦੋਂ ਦਾਲ ਨੂੰ ਉਬਲਣ ਵਾਸਤੇ ਰੱਖਿਆ ਸੀਗਾ ਉਸ ਟਾਈਮ ਵੀ ਤੁਸੀਂ ਢੋਕਲੀ ਪਾ ਕੇ ਉਹਨੂੰ ਸੀਟੀਆਂ ਮਰਵਾ ਸਕਦੇ ਹੈਗੇ ਹੋ, ਪਰ ਮੈਂ ਇਸ ਤਰੀਕੇ ਨਾਲ ਤੜਕਾ ਬਣਨ ਤੋਂ ਬਾਅਦ ਇਹਦੇ ਵਿੱਚ ਪਾਣੀ ਵੱਧ ਪਾ ਕੇ ਆਪਾਂ ਢੋਕਲੀਆਂ ਜੋ ਪਾ ਕੇ ਤਿਆਰ ਕੀਤੀਆਂ ਸੀਗੀਆਂ ਉਹ ਪਾ ਦਾਂਗੇ ਇਹਦੇ ਵਿੱਚ। ਅਤੇ ਹੁਣ ਅਸੀਂ ਇਹਨੂੰ ਢੋਕਲੀ ਪਾਉਣ ਤੋਂ ਬਾਅਦ ਕਮ ਸੇ ਕਮ ਦਸ ਤੋਂ ਪੰਦਰਾਂ ਮਿੰਟ ਵਾਸਤੇ ਐਸੇ ਤਰੀਕੇ ਨਾਲ ਦਾਲ ਦੇ ਵਿੱਚ ਪੱਕਣ ਦੇਣਾ ਵੈ। ਅਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਸੁੱਕਾ ਧਨੀਆ ਪਾਇਆ ਵੈ। ਸੁੱਕਾ ਧਨੀਆ ਤੁਸੀਂ ਜ਼ਰੂਰ ਪਾਉਣਾ, ਸੁੱਕਾ ਧਨੀਆ ਨਾਲ ਟੇਸਟ ਬਹੁਤ ਵਧੀਆ ਆਉਂਦਾ ਵੈ। ਅਤੇ ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਰਹੇ ਹੈਗੇ ਹਾਂ। ਤੁਸੀਂ ਚਾਹੇ ਤੇ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਹੁਣ ਅਸੀਂ ਇਹਨੂੰ ਢੱਕ ਦਾਂਗੇ ਤੇ ਦਸ ਤੋਂ ਪੰਦਰਾਂ ਮਿੰਟ ਵਾਸਤੇ ਸਲੋ ਗੈਸ 'ਤੇ ਆਪਾਂ ਇਹਨੂੰ ਪਕਾਈ ਜਾਣਾ ਵੈ। ਬਸ ਇੱਕ ਵਾਰੀ ਉਬਾਲਾ ਆ ਜਾਵੇ ਆਪਣੀ ਦਾਲ ਨੂੰ, ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਸਲੋ ਕਰਕੇ ਪਕਾਵਾਂਗੇ ਇਹਨੂੰ। ਇਹਨੂੰ ਆਪਾਂ ਸਲੋ ਗੈਸ 'ਤੇ ਹੀ ਪਕਾਉਣਾ ਵੈ। ਇਹ ਦੇਖੋ, ਵਿੱਚ ਵਿੱਚ ਆਪਾਂ ਨੂੰ ਚੈੱਕ ਵੀ ਕਰਦੇ ਰਹਿਣਾ ਵੈ। ਇਹ ਦੇਖੋ, ਸਾਡੇ ਜੋ ਢੋਕਲੀ ਆ ਉਹ ਪੱਕਣੀ ਸ਼ੁਰੂ ਹੋ ਚੁੱਕੀ ਹੈ। ਇਹ ਦੇਖੋ, ਆਪਣੀ ਜੋ ਢੋਕਲੀ ਆ ਉਹ ਪੱਕ ਰਹੀ ਹੈ। ਜਦੋਂ ਸਾਡੀ ਢੋਕਲੀ ਪੱਕ ਜਾਏਗੀ ਉਹ ਉੱਪਰ ਨੂੰ ਆ ਜਾਏਗੀ ਤੈਰ ਕੇ।
ਜਦੋਂ ਸਾਰੀ ਸਾਰੀ ਢੋਕਲੀ ਇੱਦਾਂ ਉੱਪਰ ਆ ਜਾਣ, ਇਹਦਾ ਮਤਲਬ ਹੈ ਸਾਡੀ ਜੋ ਦਾਲ ਢੋਕਲੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ, ਆਪਣੀ ਜੋ ਸਾਰੀ ਢੋਕਲੀ ਹੈ ਉੱਪਰ ਨੂੰ ਆ ਚੁੱਕੀ ਹੈ। ਆਪਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਫਿਰ ਢੱਕ ਕੇ ਪਕਾਵਾਂਗੇ। ਉਸ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਮੈਂ ਇਹਦੇ ਵਿੱਚ ਸੌਂਠ ਪਾ ਰਹੀ ਹਾਂ, ਜੋ ਇਮਲੀ ਦੀ ਚਟਨੀ ਪਾ ਰਹੀ ਹਾਂ। ਔਰ ਅਗਰ ਤੁਹਾਡੇ ਕੋਲ ਇਮਲੀ ਦੀ ਚਟਨੀ ਨਹੀਂ ਹੈਗੀ ਹੈ ਤੇ ਤੁਸੀਂ ਇਮਲੀ ਨੂੰ ਪਾਣੀ ਵਿੱਚ ਭਿਓ ਕੇ ਉਹ ਉਹਦਾ ਪਾਣੀ ਯੂਜ਼ ਕਰ ਸਕਦੇ ਹੋ ਅਤੇ ਨਾਲ ਥੋੜ੍ਹਾ ਤੁਸੀਂ ਗੁੜ ਪਾ ਸਕਦੇ ਹੈਗੇ ਹੋ। ਅਗਰ ਤੁਹਾਡੇ ਕੋਲ ਸੌਂਠ ਹੈਗੀ ਹੈ ਤਾਂ ਤੁਸੀਂ ਸੌਂਠ ਯੂਜ਼ ਕਰ ਸਕਦੇ ਹੈਗੇ ਹੋ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆ ਜਾਂਦਾ, ਖੱਟਾ ਮਿੱਠਾ ਟੇਸਟ ਆਉਂਦਾ ਵੈ। ਤੁਸੀਂ ਇਹਨੂੰ ਜ਼ਰੂਰ ਪਾਉਣਾ, ਔਰ ਅਗਰ ਤੁਹਾਡੇ ਕੋਲ ਨਹੀਂ ਹੈਗੀ ਹੈ ਤਾਂ ਤੁਸੀਂ ਇਮਲੀ ਨੂੰ ਪਾਣੀ 'ਚ ਭਿਓ ਕੇ ਅਤੇ ਗੁੜ ਵੀ ਪਾ ਸਕਦੇ ਹੋ ਇਹਦੇ ਵਿੱਚ। ਇਹ ਦੇਖੋ, ਸਾਡੀ ਜੋ ਦਾਲ ਢੋਕਲੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਰੰਗ ਵੀ ਸਾਡਾ ਕਿੰਨਾ ਵਧੀਆ ਆਇਆ ਵੈ। ਅਤੇ ਹੁਣ ਅਸੀਂ ਇਹਨੂੰ ਪੰਜ ਮਿੰਟ ਵਾਸਤੇ ਫਿਰ ਦੁਬਾਰਾ ਢੱਕ ਕੇ ਪਕਾ ਦਾਂਗੇ। ਪੰਜ ਤੋਂ ਸੱਤ ਮਿੰਟ ਬਾਅਦ ਅਸੀਂ ਫਿਰ ਢੱਕਣ ਉਤਾਰ ਦੇਣਾ ਵੈ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਉਬਾਲੇ ਆ ਰਹੇ ਨੇ। ਆਪਾਂ ਸਲੋ ਗੈਸ 'ਤੇ ਹੀ ਆਪਾਂ ਇਹਨੂੰ ਬਣਾ ਰਹੇ ਹੈਗੇ ਹਾਂ। ਇਹ ਦੇਖੋ, ਸੋ ਸਾਡੀ ਢੋਕਲੀ ਹੈ ਸਾਰੀ ਸਾਡੀ ਉੱਪਰ ਨੂੰ ਆ ਚੁੱਕੀ ਹੈ। ਇਹਦਾ ਮਤਲਬ ਹੈ ਸਾਡੀ ਜੋ ਢੋਕਲੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਤੁਸੀਂ ਇਹਨੂੰ ਡਿਨਰ ਦੇ ਵਿੱਚ ਬਣਾ ਸਕਦੇ ਹੈਗੇ ਹੋ ਜਾਂ ਤੁਸੀਂ ਲੰਚ ਟਾਈਮ 'ਤੇ ਵੀ ਬਣਾ ਸਕਦੇ ਹੋ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਅਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਇਹ ਦੇਖੋ, ਅਗਰ ਤੁਸੀਂ ਰੋਜ਼ ਰੋਟੀ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਹੋ, ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ ਹੈ, ਤੁਹਾਨੂੰ ਬਹੁਤ ਵਧੀਆ ਲੱਗੇਗੀ। ਹੁਣ ਅਸੀਂ ਇਹਨੂੰ ਸਰਵ ਕਰਦੇ ਹਾਂ। ਇਹ ਦੇਖੋ, ਤੁਸੀਂ ਕਲਰ ਦੇਖ ਸਕਦੇ ਹੋ ਸਾਡਾ ਕਿੰਨਾ ਵਧੀਆ ਕਲਰ ਆਇਆ ਵੈ ਅਤੇ ਸਾਡੀ ਕਿੰਨੀ ਵਧੀਆ ਜੋ ਦਾਲ ਢੋਕਲੀ ਹੈ ਬਣ ਕੇ ਤਿਆਰ ਹੋਈ ਹੈ। ਇਹ ਬਹੁਤ ਲਾਈਟ weight 'ਚ ਹੁੰਦੀ ਹੈ ਖਾਣ ਵਿੱਚ। ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਦੇਖ ਸਕਦੇ ਹੋ ਸਾਡਾ ਕਿੰਨਾ ਵਧੀਆ ਰੰਗ ਆਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਸਾਡੀ ਜੋ ਢੋਕਲੀ ਹੈ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। Thank you.